ਨੱਠ ਭੱਜ ਕਾਹਦੀ ਆ? ਪੈਸਾ ਕਮਾਉਣ ਦੀ ਆ, ਤਰੱਕੀਆਂ ਕਰਨ ਦੀ ਆ, ਬਹੁਤ ਕਾਮਯਾਬ ਹੋਣ ਦੀ ਆ? ਕਾਹਦੀ ਨੱਠ ਭੱਜ ਆ? ਬੰਦਾ ਅਕਸਰ ਸੋਚੇ ਜਾਂ ਕਿਸੇ ਤੋਂ ਪੁੱਛੇ ਜਾਂ ਆਪਣੇ ਆਪ ਦੇ ਨਾਲ ਗੱਲ ਕਰੇ ਕਿ ਮੇਰੀ ਨੱਠ ਭੱਜ ਹੈ ਕਾਹਦੀ? ਹਰ ਬੰਦੇ ਦੀ ਹੁੰਦੀ ਤਾਂ ਹੈ ਖੁਆਇਸ਼, ਇਹਦੇ ਵਿੱਚ ਕੋਈ ਸ਼ੱਕ ਤਾਂ ਹੈ ਨਹੀਂ। ਹੋ ਸਕਦਾ ਮੇਰੀ ਵੀ ਹੋਵੇ, ਤੁਹਾਡੀ ਵੀ ਹੋਵੇ। ਨੱਠ ਭੱਜ ਹੁੰਦੀ ਆ ਕਿ ਮੈਂ ਵੀ ਆਪਣੀ ਜ਼ਿੰਦਗੀ ਸੌਖੀ ਬਣਾਵਾਂ ਕਿਸੇ ਤਰੀਕੇ ਦੇ ਨਾਲ ਵੀ, ਚਲੋ ਗਲਤ ਤਰੀਕੇ ਦੇ ਨਾਲ ਨਹੀਂ, ਚੰਗੇ ਤਰੀਕੇ ਦੇ ਨਾਲ ਮਿਹਨਤ ਮੁਸ਼ੱਕਤ ਕਰਕੇ ਆਪਾਂ ਵੀ ਆਪਣੀ ਜ਼ਿੰਦਗੀ ਨੂੰ ਸੌਖਾ ਬਣਾਈਏ। ਚਾਰ ਛਿੱਲੜ, ਚਾਰ ਪੈਸੇ ਕੋਲ ਹੋਣਗੇ, ਬੰਦਾ ਮੌਜ ਮਸਤੀ, ਵਧੀਆ ਲਾਈਫ ਨੂੰ ਕੰਫਰਟ ਦੇ ਸਕਦਾ। ਹੁੰਦੀ ਕਿ ਨਹੀਂ ਹੁੰਦੀ? ਹੁੰਦੀ ਆ। ਪਰ ਮਹਾਰਾਜ ਕਹਿੰਦੇ ਇਹਨਾਂ ਚੀਜ਼ਾਂ ਦੇ ਨਾਲ ਕੰਫਰਟ ਨਹੀਂ ਆਉਂਦਾ ਬੰਦਿਆ, ਓ ਭੋਲਿਆ ਪੰਛੀਆ, ਕਹਿੰਦੇ ਇਹਨਾਂ ਚੀਜ਼ਾਂ ਦੇ ਨਾਲ ਕੰਫਰਟ ਨਹੀਂ ਆਉਂਦਾ ਲਾਈਫ ਦੇ ਵਿੱਚ। ਤੂੰ ਜਿੰਨੇ ਮਰਜ਼ੀ ਹੱਜ ਕਰੀ ਜਾ, ਤੂੰ ਜਿੰਨੇ ਮਰਜ਼ੀ ਤੀਰਥ ਕਰੀ ਜਾ, ਕਿਸੇ ਵੀ ਧਰਮ ਸਥਾਨ ਤੇ ਜਾ ਕੇ ਮੱਥੇ ਰਗੜੀ ਜਾ ਚੀਜ਼ਾਂ ਦੇ ਲਈ, ਨਹੀਂ ਮਿਲਣੀਆਂ, ਨਹੀਂ ਮਿਲਣੀਆਂ। ਉਹ ਕਹਿੰਦੇ ਜਿਹੜੀ ਚੀਜ਼ ਤੈਨੂੰ ਮੰਗਣੀ ਚਾਹੀਦੀ ਆ ਗੁਰੂ ਦਰ ਤੇ ਜਾ ਕੇ, ਉਹ ਤਾਂ ਮੰਗਦਾ ਹੀ ਨਹੀਂ ਤੂੰ। ਉਹ ਹੈ ਰੱਬ। ਰੱਬ ਦੇ ਬਗੈਰ ਸੰਤੁਸ਼ਟੀ ਨਹੀਂ, ਰੱਬ ਦੇ ਬਗੈਰ ਲਾਈਫ ਦੇ ਵਿੱਚ ਕੰਫਰਟ ਹੈ ਹੀ ਨਹੀਂ। ਕਿਸੇ ਸੋਹਣੇ ਸੱਜਣ ਨੇ ਬਹੁਤ ਸੋਹਣਾ ਲਿਖਿਆ, ਉਹ ਕਹਿੰਦਾ, ਮੰਗ ਕੇ ਪਾਈਏ ਕੱਜ ਨਹੀਂ ਹੁੰਦਾ। ਕੱਜ ਦਾ ਮਤਲਬ ਹੁੰਦਾ ਢਕਣਾ, ਆਪਣੇ ਆਪ ਨੂੰ ਲੁਕਾਉਣਾ। ਲੁੱਟ ਕੇ ਖਾਈਏ ਰੱਜ ਨਹੀਂ ਹੋਣਾ। ਜਿੰਨਾ ਮਰਜ਼ੀ ਆਪਾਂ ਲੋਕਾਂ ਦੇ ਨਾਲ ਧੋਖਾ ਕਰ ਲਈਏ, ਹੇਰਾ ਫੇਰੀਆਂ ਕਰ ਲਈਏ, ਪੈਸਾ ਬਣਾ ਲਈਏ ਦੋ ਨੰਬਰ ਦਾ, ਉਹ ਕਹਿੰਦੇ ਰੱਜ ਨਹੀਂ ਹੋਣਾ। ਇਹ ਸਿਆਣੇ ਐਵੇਂ ਨਹੀਂ ਗੱਲਾਂ ਲਿਖ ਗਏ, ਐਵੇਂ ਨਹੀਂ ਲਿਖ ਗਏ। ਮੰਗ ਕੇ ਪਾਈਏ ਕੱਜ ਨਹੀਂ ਹੋਣਾ, ਲੁੱਟ ਕੇ ਖਾਈਏ ਰੱਜ ਨਹੀਂ ਹੋਣਾ। ਬਿਨਾਂ ਇਸ਼ਕ ਦੇ ਕਾਬੇ ਜਾਈਏ, ਓਏ ਹੱਜ ਨਹੀਂ ਹੋਣਾ। ਇਸ਼ਕ ਰੱਬ ਦੇ ਨਾਲ ਕਰਨਾ ਪੈਣਾ। ਇਸ਼ਕ ਰੱਬ ਦੇ ਨਾਲ ਕਰਨ ਦੇ ਲਈ ਪਹਿਲਾਂ ਰੱਬ ਨੂੰ ਮਿਲਣਾ ਪੈਣਾ। ਕਿਸੇ ਕੁੜੀ ਦੇ ਨਾਲ ਜਾਂ ਕੋਈ ਕੁੜੀ ਕਿਸੇ ਮੁੰਡੇ ਦੇ ਨਾਲ ਇਸ਼ਕ ਕਰੇ, ਪਹਿਲਾਂ ਕੁੜੀ ਜਾਂ ਮੁੰਡਾ ਚਾਹੀਦਾ ਨਾ, ਇਸ਼ਕ ਤਾਂ ਬਾਅਦ ਚ ਹੋਊਗਾ। ਪਹਿਲਾਂ ਮੇਲ ਮਿਲਾਪ ਹੁੰਦਾ, ਇੱਕ ਦੂਜੇ ਨੂੰ ਦੇਖਦੇ ਆ, ਫਿਰ ਉਹਨਾਂ ਦਾ ਇਸ਼ਕ ਪੈਦਾ ਹੁੰਦਾ। ਬਿਨਾਂ ਦੇਖੇ ਤਾਂ ਕੋਈ ਵੀ ਨਹੀਂ ਇਸ਼ਕ ਕਰ ਸਕਦਾ ਕਿਸੇ ਦੇ ਨਾਲ। ਏਦਾਂ ਮਹਾਰਾਜ ਵੀ ਬਹੁਤ ਸੋਹਣਾ ਲਿਖਦੇ ਨੇ ਗੁਰਬਾਣੀ ਦੇ ਵਿੱਚ, ਉਹ ਕਹਿੰਦੇ, ਜਿਨ੍ਹਾਂ ਗੁਰਮੁਖ ਧਿਆਇਆ ਤਿਨ ਪੁੱਛੋ ਜਾਇ। ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਮੁਖ ਤੋਂ ਇਸ ਪਰਮਾਤਮਾ ਨੂੰ ਜਾਣ ਲਿਆ। ਗੁਰਮੁਖ ਧਿਆਇਆ ਦਾ ਮਤਲਬ ਗੁਰੂ ਦੇ ਮੁਖ ਤੋਂ ਜਿਹੜਾ ਸ਼ਬਦ ਆਇਆ, ਉਹਨੂੰ ਮੰਨਿਆ ਹੂਬਹੂ। ਕਹਿੰਦੇ ਉਹਨਾਂ ਨੂੰ ਪੁੱਛੋ ਜਾ ਕੇ ਜ਼ਿੰਦਗੀ ਕੀ ਹੁੰਦੀ ਆ, ਕੰਫਰਟ ਕੀ ਹੁੰਦਾ, ਹੱਜ ਕੀ ਹੁੰਦਾ। ਗੁਰ ਸੇਵਾ ਤੇ ਮਨ ਪਤਿਆਏ। ਇਹ ਮਨ ਓਦਾਂ ਨਹੀਂ ਪਤਿਆ ਹੁੰਦਾ ਜਿੱਦਾਂ ਆਪਾਂ ਕਈ ਦਫਾ ਬੱਚੇ ਦਾ ਮਨ ਪਤਿਆਈਦਾ ਕੁਝ ਦੇ ਕੇ ਉਹਨੂੰ। ਏਦਾਂ ਕਹਿੰਦੇ ਆ ਜਿਹੜਾ ਮਨ ਆ, ਇਹ ਵੀ ਬੱਚੇ ਦੀ ਤਰ੍ਹਾਂ ਆ, ਇਹ ਗੁਰੂ ਦੇ ਸ਼ਬਦ ਦੇ ਦੁਆਰਾ ਪਤਿਆ ਹੁੰਦਾ, ਓਦਾਂ ਨਹੀਂ ਪਤਿਆ ਹੁੰਦਾ। ਸੋ ਇਸ ਕਰਕੇ ਆਓ ਆਪਣੀਆਂ ਜ਼ਰੂਰਤਾਂ ਨੂੰ ਪੂਰਾ ਕਰੀਏ। ਖੁਆਇਸ਼ਾਂ ਨੂੰ ਪੂਰਾ ਕਰਨ ਲੱਗੇ ਤਾਂ ਜ਼ਿੰਦਗੀ ਖਰਾਬ ਹੋ ਜਾਣੀ ਆ, ਜ਼ਿੰਦਗੀ ਨਰਕ ਬਣ ਜਾਣੀ ਆ, ਜ਼ਿੰਦਗੀ ਤਬਾਹ ਹੋ ਜਾਣੀ ਆ, ਆਪਾਂ ਇੰਜੋਏ ਨਹੀਂ ਕਰ ਸਕਾਂਗੇ।
ਅਸਲੀ ਜ਼ਿੰਦਗੀ ਦਾ ਇੰਜੋਏ ਉਹ ਆ, ਜੋ ਕੁਝ ਸਾਡੇ ਕੋਲ ਹੈ ਉਹਦੇ ਵਿੱਚ ਸਬਰ ਸੰਤੋਖ ਰੱਖੀਏ। ਰੱਬ ਰਾਖਾ।